ਬੀਜੇਪੀ ਦੇ ਉਮੀਦਵਾਰ ਤਰਨਜੀਤ ਸੰਧੂ ਸਾਡੇ ਨਾਲ ਹੀ ਗੱਲਬਾਤ ਅਸੀਂ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ, ਕਿਉਂਕਿ ਅੱਜ ਜਿਹੜਾ ਕਿ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਵਾ ਤੇ ਸੰਧੂ ਸਾਹਿਬ ਪਿੰਡਾਂ ਦੇ ਵਿੱਚ ਵਿਚਰ ਰਹੇ ਨੇ, ਲੋਕਾਂ ਨਾਲ ਮਿਲ ਰਹੇ ਨੇ ਤੇ ਲੋਕਾਂ ਦਾ ਪਿਆਰ ਵੀ ਮਿਲਦਾ ਨਜ਼ਰ ਆ ਰਿਹਾ। ਸੰਧੂ ਸਾਹਿਬ ਨਾਲ ਗੱਲਬਾਤ ਵੀ ਅਸੀਂ ਕਰਾਂਗੇ ਕਿ ਲੋਕ ਇੱਥੇ ਪਹੁੰਚੇ ਹੋਏ ਨੇ, ਕਿ ਕੀ ਕਹਿਣਾ ਚਾਹੁੰਦੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਥੋੜਾ ਅੱਗੇ ਕਰ ਲੋਕ ਫੋਟੋਆਂ ਖਿਚਾਉਂਦੇ ਨਜ਼ਰ ਆ ਰਹੇ ਨੇ, ਕਿਉਂਕਿ ਪਿੰਡਾਂ ਦੇ ਵਿੱਚ ਵੀ ਪ੍ਰਚਾਰ ਕਰ ਰਹੇ ਨੇ। ਸੰਧੂ ਸਾਹਿਬ ਵਿਜ਼ਨ ਕੀ ਲੈ ਕੇ ਆਏ ਨੇ? ਸੰਧੂ ਸਾਹਿਬ, ਪਿੰਡਾਂ 'ਚ ਜਾ ਰਹੇ ਹੋ, ਕਿੰਨਾ ਪਿਆਰ ਮਿਲ ਰਿਹਾ ਜੀ?
ਬਹੁਤ ਪਿਆਰ ਮਿਲ ਰਿਹਾ ਆਪਣੇ ਬੀਜੇਪੀ ਦੇ ਕਾਰਿਆਕਰਤਾ ਤੋਂ, ਭੈਣਾਂ ਤੋਂ ਔਰ ਸਭ ਤੋਂ ਇੰਪੋਰਟੈਂਟ ਲੋਕਾਂ ਤੋਂ। ਜਿੱਥੇ ਜਿੱਥੇ ਵੀ ਮੈਂ ਜਾ ਰਿਹਾ, ਲੋਕ ਡਿਵੈਲਪਮੈਂਟ ਦੀ ਗੱਲ ਕਰਦੇ ਆ, ਆਪਣੀਆਂ ਪ੍ਰੋਬਲਮਸ ਦੱਸਦੇ ਨੇ ਔਰ ਮੇਰੇ ਸੋਲੂਸ਼ਨ ਸੁਣ ਕੇ ਤਾੜੀਆਂ ਨਾਲ ਸਵਾਗਤ ਕਰਦੇ ਨੇ।
ਅੰਮ੍ਰਿਤਸਰ ਦੇ ਮੁੱਦੇ ਨਸ਼ੇ ਨੂੰ ਲੈ ਕੇ ਕਿੱਦਾਂ ਗੱਲਬਾਤ ਕਰੋਗੇ? ਨਸ਼ੇ ਨੂੰ ਲੈ ਕੇ ਕਿੱਦਾਂ ਵੇਖ ਰਹੇ ਹੋ ਨਸ਼ਾ?
ਦੇਖੋ, ਨਸ਼ਾ ਇੱਕ ਮੇਜਰ ਪ੍ਰੋਬਲਮ ਹੈ ਔਰ ਇਹਦੇ ਤੇ ਫੋਕਸ ਕਰਨਾ ਚਾਹੀਦਾ ਹੈ।
ਕ੍ਰਾਈਮ ਬਹੁਤ ਵੱਧ ਰਿਹਾ।
ਲਾਅ ਐਂਡ ਆਰਡਰ ਇਸ ਟਾਈਮ ਤੇ ਇਹੋ ਜਿਹੀਆਂ ਚੀਜ਼ਾਂ 'ਚ ਹਾਲੇ ਵੀ ਅਗਰ ਫੋਕਸ ਹੈਗਾ ਹੈ ਤੇ ਜਿਹੜੇ ਐਗਜ਼ਿਸਟਿੰਗ ਕੈਬਨਿਟ ਮੈਂਬਰ ਸਾਹਿਬ ਨੇ ਤੇ ਜਿਹੜੇ ਪਿਛਲੇ 7 ਸਾਲ ਦੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਕਿ ਇਹ ਸਿਚੁਏਸ਼ਨ ਬੈਟਰ ਕਿਉਂ ਨਹੀਂ ਹੋਈ, ਖਰਾਬ ਕਿਉਂ ਹੋਈ ਹੈ।
ਤੁਹਾਡੀ ਟੱਕਰ ਕਿੰਨਾ ਲੱਗ ਰਹੀ ਹੈ ਅੰਮ੍ਰਿਤਸਰ ਦੇ ਵਿੱਚ ਕੰਮ ਨੂੰ ਲੈ ਕੇ ਜੀ?
ਮੇਰੀ ਟੱਕਰ ਕਿਸੇ ਨਾਲ ਨਹੀਂ ਹੈ, ਮੇਰਾ ਲਿੰਕ ਲੋਕਾਂ ਨਾਲ ਹੈ ਤੇ ਲੋਕਾਂ ਦੀ ਡਿਵੈਲਪਮੈਂਟ ਲਈ, ਲੋਕਾਂ ਦੀ ਸੇਵਾ ਕਰਨ ਮੈਂ ਆਇਆ। ਮੇਰੇ ਪਰਿਵਾਰ ਨੇ ਵੀ ਪਹਿਲਾਂ ਲੋਕਾਂ ਦੀ ਸੇਵਾ ਕੀਤੀ ਹੈ। ਸਰਦਾਰ ਤੇਜਾ ਸਿੰਘ ਸਮੁੰਦਰੀ ਨੇ ਕੀਤੀ, ਸਰਦਾਰ ਬਿਸ਼ਨ ਸਿੰਘ ਸਮੁੰਦਰੀ ਨੇ ਕੀਤੀ। ਇਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਇਹਨਾਂ ਨੇ ਐਸਟੈਬਲਿਸ਼ ਕੀਤੀ ਹੈ। ਉੱਥੇ ਕਿੰਨੇ ਬੱਚੇ ਪੜ੍ਹੇ ਨੇ ਤੇ ਕਿੰਨਿਆਂ ਨੂੰ ਨੌਕਰੀਆਂ ਮਿਲੀਆਂ ਨੇ, ਉਹ ਪੁੱਛ ਲੈਣਾ।
ਧਾਰੀਵਾਲ ਸਾਹਿਬ ਬੜੇ ਸਵਾਲ ਚੁੱਕਦੇ ਨੇ ਕਿ ਇਹਨਾਂ ਨੇ ਅਮਰੀਕਾ ਚੱਲ ਜਾਣਾ ਵਾ ਜੀ।
ਮੈਂ ਤੇ ਸਰਵਿਸ ਕਰਕੇ ਅਮਰੀਕਾ ਤੋਂ ਆਇਆ ਔਰ ਅੰਮ੍ਰਿਤਸਰ ਦਾ, Punjab ਦਾ, ਭਾਰਤ ਦਾ ਤੇ ਪੱਗ ਦਾ ਨਾਂ ਰੌਸ਼ਨ ਕੀਤਾ। ਇਹ ਧਾਲੀਵਾਲ ਸਾਹਿਬ ਨੂੰ ਪੁੱਛੋ, ਇਹ ਕੀ ਕਰਦੇ ਸੀ ਕੈਲੀਫੋਰਨੀਆ, ਜਰਾ ਜਾ ਕੇ ਪੁੱਛਿਓ।
ਸੰਧੂ ਸਾਹਿਬ, ਬੰਦੀ ਸਿੰਘਾਂ ਦਾ ਮੁੱਦਾ ਚੁੱਕਿਆ ਜਾਵੇਗਾ? ਤੁਸੀਂ ਸੈਂਟਰ 'ਚ ਗੱਲਬਾਤ ਕਰੋਗੇ? ਬੰਦੀ ਸਿੰਘ ਲੰਮੇ ਸਮਾਂ ਤੇ ਜੇਲ੍ਹਾਂ ਦੇ ਵਿੱਚ ਬੰਦ ਹੈਗੇ ਨੇ। ਬਿਲਕੁਲ ਜੀ, ਇਹ ਸਨ ਤਰਨ ਸਿੰਘ ਸੰਧੂ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਤੇ ਆਪਣਾ ਵਿਜ਼ਨ ਲੈ ਕੇ ਲੋਕਾਂ ਦੇ ਵਿੱਚ ਰਹੇ ਨੇ ਤੇ ਲੋਕਾਂ ਦਾ ਪਿਆਰ ਮਿਲਦਾ ਨਜ਼ਰ ਆ ਰਿਹਾ। ਕੈਮਰਾਮੈਨ ਮਨੋਜ ਦੇ ਨਾਮ ਮਨਜਿੰਦਰ ਸਿੰਘ, living India news, ਅੰਮ੍ਰਿਤਸਰ।